ਤੇ ਰੀਠੇ ਦਾ ਕੀ ਜਵਾਬ ਸੀ? ਗੁਰੂ ਨਾਨਕ ਦੀ ਕਿਰਪਾ ਵੇਖਿਓ। ਕੀ ਕਹਿੰਦਾ? ਉਹ ਪੁੱਛਦਾ, ਉਹ ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਕਰੋ ਕਿਰਪਾ ਸਾਰੀ ਸੰਗਤ, ਆਵਾਜ਼ ਆਵੇ ਸੰਗਤ ਸਾਰੀ ਗੱਜ ਕੇ। ਵਾਹ ਵਾਹ ਵਾਹ। ਮਿੱਠਾ ਕਿਵੇਂ ਹੋਇਓ ਡੀਠਿਆ। ਆਵਾਜ਼ ਪੂਰੀ ਗੱਜ ਕੇ ਆਵੇ, ਲਾਸਟ ਧਾੜਨਾ ਹੈ, ਉਸ ਤੋਂ ਬਾਅਦ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਗੱਜ ਕੇ ਲਵਾ ਲਓ ਹਾਜ਼ਰੀ ਸਾਰੇ ਜਾਣੇ, ਆਵਾਜ਼ ਆਵੇ ਗੱਜ ਕੇ। ਪਹਿਲਾਂ ਦਾਸ, ਫਿਰ ਸਾਰੀਆਂ ਬੀਬੀਆਂ, ਫਿਰ ਤੀਜੇ ਮਾਫ ਕਰਨਾ, ਫਿਰ ਸਾਰੇ ਭਾਈ, ਫਿਰ ਤੀਜੇ ਹਿੱਸੇ ਵਿੱਚ ਸਾਰੀਆਂ ਬੀਬੀਆਂ ਬੋਲਣ ਦੀ ਕਿਰਪਾ ਕਰਿਓ, ਲਵਾ ਲਓ ਹਾਜ਼ਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਹਾਂਜੀ, ਵਾਹ ਵਾਹ ਵਾਹ। ਸਾਰੇ ਸਟੇਜ ਤੇ ਬੋਲੋ ਸਿੰਘ। ਵਾਹ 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 ਵਾਹ। ਤੇ ਰੀਠੇ ਦਾ ਕੀ ਜਵਾਬ ਸੀ? ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ ਜੀ, ਓਯੋ ਦੇ ਗਿਆ ਹੈ ਨਾਮ ਖੁਮਾਰੀ। ਵਾਹ ਵਾਹ ਵਾਹ। ਭੈਣਾਂ ਲਵਾਓ ਹਾਜ਼ਰੀ ਗੱਜ ਕੇ ਭੈਣੋ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਵਾਹ ਵਾਹ ਵਾਹ। ਨਾਨਕ ਨਿਰੰਕਾਰ ਦੀਆਂ ਪੈ ਗਈਆਂ ਜਿਸ ਤੇ ਨਜ਼ਰਾਂ, ਨਾਨਕ ਨਿਰੰਕਾਰ ਦੀਆਂ ਪੈ ਗਈਆਂ ਜਿਸ ਤੇ ਨਜ਼ਰਾਂ।
ਵਾਹ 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 ਵਾਹ। ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਅਗਲੀ ਪੂਰਨਮਾਸੀ ਤੇ, ਤੇ ਸੰਗਤਾਂ ਨੇ ਗੱਜ ਵੱਜ ਕੇ ਹਾਜ਼ਰੀ ਲਵਾਉਣੀ ਆ ਤੇ ਮਹਾਰਾਜ ਨੂੰ ਆਪਾਂ ਹੈਪੀ ਬਰਥਡੇ ਕਹਿਣਾ, ਜਿਵੇਂ ਆਪਦੇ ਬੱਚਿਆਂ ਨੂੰ ਆਪਾਂ ਕਹਿੰਦੇ ਆ ਨਾ। ਪਹੁੰਚਣਾ ਸਾਰੀਆਂ ਸੰਗਤਾਂ ਨੇ। ਪੈ ਗਈਆਂ ਮਹਿਲਾਂ ਤੋਂ ਕੁੱਲੀ ਕਰਦਾ, ਕੁੱਲੀ ਤੋਂ ਮਹਿਲਾਂ ਜੀ। ਮਹਿਲਾਂ ਤੋਂ ਕੁੱਲੀ ਕਰਦਾ, ਕੁੱਲੀ ਤੋਂ ਬੰਗਲੇ ਜੀ। ਰਾਠਾਂ ਦਾ ਰਾਠ ਬਣਾਉਂਦਾ, ਪਲ ਦੇ ਵਿੱਚ ਕੰਗ ਰਾਠਾਂ ਦਾ ਰਾਠ ਬਣਾਉਂਦਾ, ਪਲ ਦੇ ਵਿੱਚ ਕੰਗਲੇ ਨੂੰ। ਜਾਂਦਾ ਹੈ ਠਾਰਦਾ ਨਾਨਕ ਨਿਰੰਕਾਰ ਦੀਆਂ ਪੈ ਗਈਆਂ ਜਿਸ ਤੇ ਨਜ਼ਰਾਂ। ਨਾਨਕ ਨਿਰੰਕਾਰ ਦੀਆਂ, ਨਾਨਕ ਨਦਰੀ ਨਦਰ ਨਿਹਾਲ। ਜਿਸ ਤੇ ਵੀ ਪੈ ਗਈਆਂ ਗੁਰੂ ਨਾਨਕ ਦੀਆਂ ਨਜ਼ਰਾਂ ਭਾਈ, ਉਹਨੂੰ ਕੀ ਕਰਦਾ? ਮਹਿਲਾਂ ਤੋਂ ਕੁੱਲੀ ਕਰਦਾ, ਕੁੱਲੀ ਤੋਂ ਮਹਿਲਾਂ ਦੀ। ਰਾਠਾਂ ਦਾ ਰਾਠ ਬਣਾਉਂਦਾ ਪਲ ਦੇ ਵਿੱਚ ਕੰਗਲੇ ਨੂੰ। ਉਹਦੀਆਂ ਐਸੀਆਂ ਰਹਿਮਤਾਂ ਨੇ, ਮਿਹਰਾਂ ਨੇ। ਤੇ ਆਓ ਭਾਈ ਗੁਰੂ ਨਾਨਕ ਦੀ ਕਿਰਪਾ ਦੇ ਪਾਤਰ ਬਣੀਏ। ਤੇ ਆ ਹੁਣ ਅੱਜ ਤੋਂ ਸ਼ੁਰੂ ਕਰ ਦਿਓ।